ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਡਾਕਖਾਨੇ ਚੌਂਕ। ਡਾਕਖਾਨੇ ਚੌਂਕ ਤੋਂ ਥੋੜਾ ਅੱਗੇ ਜਾਈਏ ਤਾਂ ਆਂਦਾ ਹੈ ਸਿਵਲ ਹਸਪੀਟਲ। ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਜਿਹੜਾ ਦੋ ਰਾਹ ਹੈ, ਇੱਕ ਚਲ ਜਾਂਦਾ ਹੈ ਜਹਾਜ਼ ਚੌਂਕ ਨੂੰ ਤੇ ਦੂਸਰਾ ਚਲ ਜਾਂਦਾ ਹੈ ਕਚਹਿਰੀ ਵੱਲ ਨੂੰ। ਤੇ ਕਚਹਿਰੀ ਰੋਡ ਤੇ ਨਾਲ ਹੀ ਜਿਹੜਾ ਮੁੜਦੇ ਆਪਾਂ ਤੇ ਪੇਸਟੀ ਪੁਆਇੰਟ ਦੀ ਦੁਕਾਨ ਹੈ, ਉਹਦੇ ਬਿਲਕੁਲ ਸਾਹਮਣੇ ਜਿਹੜਾ ਹੈ ਕਾਫੀ ਜਿਹੜਾ ਹੈ ਪਾਣੀ ਦੀ ਬਲੋਕੇਜ ਹੈਗੀ ਹੈ, ਨਾਲੀ ਦੀ ਬਲੋਕੇਜ ਹੈਗੀ ਹੈ ਤੇ ਨਾਲ ਕਾਫੀ ਗੰਦਗੀ ਹੈ ਔਰ ਕਾਫੀ ਕੂੜੇ ਦੇ ਢੇਰ ਲੱਗੇ ਨੇ। ਔਰ ਜਦੋਂ ਆਪਾਂ ਅ, ਇੱਥੋਂ ਦੇ ਦੁਕਾਨਦਾਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਬਲੋਕੇਜ ਹੈਗੀ ਹੈ ਤੇ ਜਿਹੜਾ ਕੂੜਾ ਹੈਗਾ ਕਾਫੀ ਸਾਲਾਂ ਦਾ ਜਿਹੜਾ ਹੈ ਉਹ ਪਿਆ ਹੈ, ਪਰ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਆਪਾਂ ਬਹੁਤ ਸ਼ਿਕਾਇਤ ਕੀਤੀ ਹੈ ਪਰ ਹਜੇ ਤੱਕ ਕੋਈ ਹੱਲ ਨਹੀਂ ਹੋਇਆ, ਕਿਉਂਕਿ ਅੱਗੇ ਗਰਮੀਆਂ ਆ ਰਹੀ ਹੈਗੀਆਂ, ਮੱਛਰ ਕਾਫੀ ਹੋਏਗਾ, ਜਿਹਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈਗਾ। ਤੇ ਇੱਥੋਂ ਦੇ ਜਿਹੜੇ ਦੁਕਾਨਦਾਰ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿੰਦੇ ਨੇ, ਕਿਸ ਤਰ੍ਹਾਂ ਦੀ ਜਿਹੜੀਆਂ ਮੁਸ਼ਕਲਾਂ ਆ ਰਹੀਆਂ। ਜੀ ਜੀ ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ।
ਮੈਂ ਤੇ ਕਰਤੀ ਅੱਗੇ।
ਹਾਂਜੀ, ਤੁਸੀਂ ਦੱਸੋ ਜੀ, ਕੀ ਪ੍ਰੋਬਲਮ ਆ ਰਹੀ ਹੈ?
ਇਹ ਪ੍ਰੋਬਲਮ ਦੇਖੋ ਜੀ, ਬਾਰਾਂ ਸਾਲ ਹੋ ਗਿਆ ਸਾਨੂੰ ਇਸ ਪ੍ਰੋਬਲਮ ਨਾਲ ਝੇਲਦੇ ਹਾਂ। ਬਾਰਾਂ ਸਾਲ ਦੀਆਂ ਅਸੀਂ ਸ਼ਿਕਾਇਤਾਂ ਕਰਨ ਦੇ ਹਾਂ, ਹਰ ਲੀਡਰ ਨੂੰ ਸ਼ਿਕਾਇਤ ਕੀਤੀ ਹੈ ਇਹਦੀ, ਉਹਦੇ ਬਾਵਜੂਦ ਵੀ ਸਾਡਾ ਇਹ ਹੱਲ ਨਹੀਂ ਹੋਇਆ। ਤੇ ਜਦੋਂ ਉਹ- ਇਹਨਾਂ ਨੇ ਤੋੜਨੇ ਹੁਣ ਬਾਜ਼ਾਰ ਤੇ ਫਿਰ ਫਟਾਫਟ ਦ- ਦਵਾ ਦਬ ਲਾਉਂਦੇ ਜੀ, ਬੁਲਡੋਜ਼ਰ ਲਾ ਦਿਓ, ਇਹ ਕਰ ਦਿਓ, ਤੋੜ ਦਿਓ ਜੀ। ਤੇ ਇੱਥੇ ਨਹੀਂ ਬੁਲਡੋਜ਼ਰ ਲੱਗਦੇ ਇਹਨਾਂ ਕੋਲ? ਕੋਈ ਗੱਲ ਹੈ ਕੋਈ ਕਰਨ ਵਾਲੀ? ਜਿਹੜਾ ਲੋਕਾਂ ਦਾ ਕੰਮ ਹੈ, ਲੋਕ ਲੋਕ ਹਿੱਤ 'ਚ ਹੈ, ਉਹ ਵੀ ਕੰਮ ਨਹੀਂ ਇਹਨਾਂ ਨੇ ਕਰਨਾ ਤੇ ਫਿਰ ਕੰਮ ਕਿਹਨੇ ਕਰਨਾ? ਅਸੀਂ ਲੋਕਾਂ ਨੇ ਥੋੜ੍ਹੀਆਂ ਨਾਲੀਆਂ ਸਾਫ਼ ਕਰਨੀਆਂ, ਨਾਲੀਆਂ ਤੇ ਇਹਨਾਂ ਨੇ ਸਾਫ਼ ਕਰਵਾਉਣੀਆਂ, ਇਹਨਾਂ ਨੇ ਬਣਾ ਕੇ ਦੇਣੀਆਂ। ਹਾਂ, ਅਸੀਂ ਇਹ ਕਹਿੰਦੇ ਆ ਵੀ ਜੇ ਕੋਈ ਇਹਨਾਂ ਕੋਲ ਘਾਟ ਹੈ, ਕਿ ਚੰਦੇ ਦੀ ਘਾਟ ਹੈ, ਅਸੀਂ ਦੁਕਾਨਦਾਰ ਰਲ ਕੇ ਇਹਨਾਂ ਨੂੰ ਪੈਸੇ ਪਾ ਕੇ ਦੇ ਦਾਂਗੇ, ਤੇ ਲੇਕਿਨ ਕੰਮ ਤੇ ਕਰਵਾਉਣ, ਲੇਕਿਨ ਕੰਮ ਹੀ ਨਹੀਂ ਕਰਾਉਣਾ।
ਕਿੰਨਾ ਕਿੰਨਾ ਕੋ ਜਾ ਕੇ ਤੁਸੀਂ ਸ਼ਿਕਾਇਤ ਕੀਤੀ ਹੋਈ ਹੈ?
ਅਸੀਂ ਬੈਲ ਸਾਹਿਬ ਕੋ ਗਏ ਆ ਜੀ, ਈਓ ਸਾਹਿਬ ਕੋ ਗਏ ਆ, ਅਹ ਪ੍ਰਧਾਨ ਸਾਹਿਬ ਕੋ ਗਏ ਆ, ਪਾੜਾ ਸਾਹਿਬ ਨੂੰ ਬਹੁਤ ਵਾਰੀ ਸ਼ਿਕਾਇਤ ਕਰ ਚੁੱਕੇ ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਮੈਂ ਰਿਕੁਐਸਟ ਕੀਤੀ ਹੈ ਕਿ ਜਨਾਬ, ਇਹ ਸਾਡਾ ਇੱਕ ਕੰਮ ਛੋਟਾ ਜਿਹਾ ਕਰਵਾ ਦਿਓ, ਹੋ ਜਾਏਗਾ ਸ਼ਰਮਾ ਜੀ। ਲੇਕਿਨ ਅੱਜ ਤੱਕ ਸਵਾਏ
ਪਹਿਲਾਂ ਏਡੀਸੀ ਸਾਹਿਬ ਨੇ ਦਿੱਤੀ।
ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਦਿੱਤੀ, ਡੀਸੀ ਸਾਹਿਬ ਨੇ ਏਡੀ ਸਾਹਿਬ ਨੂੰ ਮਾਰਕ ਕੀਤੀ। ਉਦੋਂ ਸੁਭਾਸ਼ ਚੰਦਰ ਅਹ, ਸੀ ਏਡੀਸੀ, ਹੁਣ ਸਰਦਾਰ ਜੀ ਨਵੇਂ ਆ ਗਏ ਆ ਹਰਜਿੰਦਰ ਸਿੰਘ ਜੀ।
ਹਰਜਿੰਦਰ।
ਉਹਨਾਂ ਨੂੰ ਵੀ ਵਪਾਰ ਮੰਡਲ ਦੇ ਨਾਲ ਜਾ ਕੇ ਮੈਂ ਦਿੱਤੀ ਸ਼ਿਕਾਇਤ, ਉਹਨਾਂ ਨੇ ਬਹੁਤ ਮਿਲ ਕੇ ਸਰਾਇਆ ਉਹਨੂੰ ਗੱਲ ਨੂੰ, ਕਹਿੰਦੇ ਸ਼ਰਮਾ ਜੀ, ਹੁਣ ਤੁਹਾਡਾ ਕੰਮ ਹੋ ਜਾਏਗਾ। ਆਹ ਦੇਖ ਲਓ ਵੀ ਇਸ ਗੱਲ ਨੂੰ ਪੰਜ ਛੇ ਮਹੀਨੇ ਹੋ ਗਿਆ, ਅਜੇ ਤੇ ਇਹ ਫਰਵਰੀ ਦੀ ਗੱਲ ਹੈ, ਤੇ ਹੁਣ ਦੇਖੋ ਤੁਸੀਂ ਅਜੇ ਤੱਕ ਇਹ ਨਾਲਾ ਨਹੀਂ ਸਾਫ਼ ਹੋਇਆ, ਨਾ ਨਾਲਾ ਬਣਿਆ।
ਸਿੱਧੀ ਗੱਲ ਕਰੋ, ਸਵੱਛ ਭਾਰਤ।
ਕਿਤੇ ਨਾ ਕਿਤੇ ਸਰਕਾਰ ਜਿਹੜੇ ਦਾਅਵੇ ਕਰ ਰਹੀ ਹੈ ਕਿ ਸਵੱਛ ਭਾਰਤ, ਤੇ ਸਵੱਛ ਭਾਰਤ ਸਾਨੂੰ ਬਿਲਕੁਲ ਨਹੀਂ ਲੱਭ ਰਿਹਾ ਹੈਗਾ।
ਨਾ, ਕਿੱਥੇ ਸਵੱਛ ਭਾਰਤ ਜੀ? ਸਵੱਛ ਭਾਰਤ ਤੇ ਹੈ ਹੀ ਕੋਈ ਨਹੀਂ। ਤੇ ਏਡਾ ਗੰਦ ਦੇਖੋ, ਸੜਕ ਤੋਂ ਲੰਘ ਕੇ ਜਾਂਦੇ ਆ ਖੁਦ, ਸਾਰੀ ਸੜਕ ਟੁੱਟੀ ਹੋਈ ਹੈ, ਗੰਦਾ ਪਾਣੀ ਸੀਵਰੇਜ ਦਾ ਆ ਕੇ ਤੇ ਖੜਾ ਹੁੰਦਾ। ਜਿਹੜਾ ਕਿ ਇੱਥੇ ਇੱਕ ਕੋਠੀ ਵਾਲਾ ਹੈ, ਉਹ ਕਹਿੰਦਾ ਜੀ ਜੋ ਮੇਰਾ ਕਰਨਾ ਵਿਗਾੜਨਾ ਵਿਗਾੜ ਲਓ, ਮੈਂ ਤੇ ਸੀਵਰੇਜ ਦਾ ਪਾਣੀ ਸੁੱਟਣਾ ਜੇ, ਜਾਂ ਜੋ ਕਰਨਾ ਕਰ ਲਓ। ਤੇ ਅਸੀਂ ਕੀ ਕਰਾਂਗੇ ਉਹਦਾ? ਅਸੀਂ ਸ਼ਰੀਫ ਆਦਮੀ ਆ, ਅਸੀਂ ਕਿਸੇ ਕਿਸੇ ਨਾਲ ਲੜ ਸਕਦੇ ਹਾਂ?
ਅ, ਸਰ, ਗੱਲ ਕਰੀਏ ਤਾਂ ਆਮ ਆਦਮੀ ਦੀ ਸਰਕਾਰ ਹੈਗੀ ਹੈ ਤੇ ਉਹਨਾਂ ਨੇ ਦਾਅਵੇ ਵੀ ਕੀਤੇ ਕਿ ਆਪਾਂ ਜਿਹੜੀ ਹੈ ਲੋਕਾਂ ਦੀ ਸੁਣਵਾਈ ਕਰਾਂਗੇ, ਕ- ਕਿਸੇ ਨੇ ਵੀ ਕੋਈ ਪ੍ਰੋਬਲਮ ਦੀ ਹੈਗੀ ਤੇ ਕੀ ਕੀ ਇਸ- ਇੱਥੋਂ ਕੀ ਲੱਗਦਾ ਕਿ ਹਾਂ ਵੀ ਸਰਕਾਰ ਦੇ ਦਾਅਵੇ ਖੋਖਲੇ ਬਿਲਕੁਲ?
ਕੋਈ ਲੋਕਾਂ ਦੀ ਸੁਣਵਾਈ ਨਹੀਂ ਹੈਗੀ ਜੀ, ਕੋਈ ਸੁਣਵਾਈ ਨਹੀਂ ਲੋਕਾਂ ਦੀ। ਉਹ ਖੋਖਲੇ ਦਾਅਵੇ ਆ, ਕੋਈ ਕ- ਸਰਕਾਰ ਦੀ ਸੁਣਵਾਈ ਨਹੀਂ ਹੈਗੀ। ਆ ਮੈਂ ਪ੍ਰੂਫ ਦੇ ਸਕਦਾ, ਰਿਟਨ ਪ੍ਰੂਫ ਮੇਰੇ ਕੋਲ ਹੈਗੇ ਆ, ਜਿਹੜੀ ਮੈਂ ਗੱਲਾਂ ਕਹਿ ਰਿਹਾ ਉਹਦੇ ਰਿਟਨ ਪ੍ਰੂਫ ਹੈ ਮੇਰੇ ਕੋਲ।
ਆਪਾਂ ਦੇ- ਪਰ ਆਪਾਂ ਦੇਖ ਵੀ ਰਹੇ ਹਾਂ, ਬਹੁਤ ਸਾਰੇ ਲੋਕ ਇੱਥੋਂ ਲੰਘ ਰਹੇ ਨੇਗੇ ਆ ਔਰ ਮੱਛਰ ਵੀ ਕਾਫੀ ਉੱਡ ਰਹੇ ਨੇ ਔਰ ਜਿਹੜੇ ਆ ਦੁਪੱਟੇ ਨਾਲ ਜਿਹੜਾ ਆਪਣਾ ਸਿਰ ਜਿਹੜਾ ਆ ਜਾਂ ਮੂੰਹ ਜਾਂ ਢੱਕ ਕੇ ਜਾ ਰਹੇ ਨੇ ਤੇ ਇਹਦੇ ਨਾਲ ਕਾਫੀ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਮੇਨ ਰੋਡ ਹੈਗਾ।
ਹੁਣ ਤੁਸੀਂ ਨਾ ਐਡਵੋਕੇਟ ਨਾਗਪਾਲ ਸਾਹਿਬ ਹੈ, ਉਹ ਵੀ ਇਸੇ ਰੋਡ ਤੇ ਨੇ, ਉਹਨਾਂ ਦੇ ਉਹਨਾਂ ਨਾਲ ਕਰੋ ਗੱਲਬਾਤ।
ਅ, ਬਹੁਤ ਵਧੀਆ ਤਰੀਕਾ ਸ਼ਰਮਾ ਜੀ ਨੇ ਕਿਹਾ ਕਿ ਆਪਾਂ ਸਰਕਾਰ ਨੂੰ ਕਾਫੀ ਵਾਰੀ, ਪ੍ਰਸ਼ਾਸਨ ਨੂੰ ਕਾਫੀ ਵਾਰੀ ਆਪਾਂ ਲਿਖ ਕੇ ਵੀ ਦੇਤਾ ਹੈ, ਆਪਾਂ ਕੰਪਲੇਂਟ ਵੀ ਕੀਤੀ ਹੈ, ਪਰ ਹਜੇ ਤੱਕ ਇਹਦੀ ਜਿਹੜੀ ਹੈ ਕੋਈ ਵੀ ਸੁਣਵਾਈ ਨਹੀਂ ਹੋਈ। ਆਪਾਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸੀਵਰੇਜ ਦਾ ਹੈਗਾ ਜਿਹੜਾ ਰਸਤਾ ਹੈਗਾ, ਇਹਨੂੰ ਖੋਲ੍ਹਿਆ ਜਾਏ, ਜਿਹੜਾ ਕੂੜਾ ਕਰਕਟ ਹੈਗਾ ਇਹਦੇ ਵਿੱਚੋਂ ਕੱਢਿਆ ਜਾਏ ਤਾਂ ਜੋ ਲੋਕਾਂ ਨੂੰ ਕੋਈ ਵੀ ਜਿਹੜੀ ਪਰੇਸ਼ਾਨੀ ਜਿਹੜੀ ਹੈ ਉਹ ਨਾ ਹੋ ਸਕੇ। ਆਪਾਂ ਹੋਰ ਵੀ ਜਿਹੜੇ ਇੱਥੋਂ ਦੇ ਦੁਕਾਨਦਾਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਇਹ ਕੀ ਨਾਂ ਤੁਹਾਡਾ ਸਰ?
ਸਰ, ਬਲਜੀਤ ਸਿੰਘ ਮੇਰਾ ਨਾਮ ਹੈ, ਮੇਰੀ ਵੀ ਦੁਕਾਨ ਹੈ ਜੀ ਸਾਹਮਣੇ ਤੇ ਇਹ ਕਾਫੀ ਬਾਰਾਂ ਤੇਰਾਂ ਸਾਲ ਤੋਂ ਅਸੀਂ ਦੇਖ ਰਹੇ ਹਾਂ ਜੀ, ਇਦਾਂ ਦਾ ਇਦਾਂ ਹੀ ਆ ਜੀ। ਇਹ ਪਾਣੀ ਦੀ ਬਲੋਕੇਜ ਇਦਾਂ ਦੀ ਇਦਾਂ ਹੀ ਰੁਕੀ ਹੋਈ ਆ, ਠੀਕ ਹੈ। ਇਹ ਪੂਰੀ ਪੁਲੀ ਪੁਲ- ਜਿਹੜੀ ਆ ਨੀਚੇ ਪੁਲੀ ਆ, ਇਹ ਪੂਰੀ ਬਲੌਕ ਹੋਈ ਹੋਈ ਆ, ਇਹ ਅੱਗੋਂ ਪੂਰੀ ਸੁੱਕੀ ਹੋਈ ਆ, ਪਿੱਛੇ ਪਾਣੀ ਡੱਕਾ ਲੱਗਾ ਹੋਇਆ ਜੀ। ਇਹਦਾ ਹੱਲ ਕੋਈ ਨਹੀਂ ਹੋ ਰਿਹਾ ਜੀ। ਅਸੀਂ ਆਪ ਅ, ਕਿੰਨੇ ਵਾਰੀ ਜਾ ਕੇ ਅਸੀਂ ਐਪਲੀਕੇਸ਼ਨਾਂ ਵੀ ਦੇ ਆਏ ਆ, ਪ੍ਰੋਬਲਮ ਸਾਨੂੰ ਉਹੀ ਚੱਲੀ ਜਾਈ ਜਾ ਜਾ ਰਹੀ ਹੈ ਜੀ।
ਸਿੰਪਲ ਜੀ ਗੱਲ ਕਰਕੇ ਇੱਥੋਂ ਤੋਂ ਲੈ ਕੇ ਡਾਕਖਾਨਾ ਚੌਂਕ ਤੱਕ ਨਾਲੀ ਬੰਦ ਹੈਗੀ, ਕੋਈ ਖੋਲ੍ਹਣ ਵਾਲਾ ਨਹੀਂ।
ਮਤਲਬ ਕਿ ਗੱਲ ਕਰੀਏ ਕਿ ਤੇ ਇਹ ਥੋੜਾ ਜਿਹਾ ਟੋਟਾ ਹੈਗਾ ਜਿਹੜਾ ਸਰਕਾਰ ਨੇ, ਪ੍ਰਸ਼ਾਸਨ ਨੇ ਛੱਡ ਦਿੱਤਾ, ਬਿਲਕੁਲ ਨਹੀਂ ਖਿਆਲ ਰੱਖਦੇ।
ਹਾਂਜੀ, ਬਿਲਕੁਲ ਹੀ, ਇਹ ਬਿਲਕੁਲ ਸਰਕਾਰੀ ਕੁਆਟਰ ਹੈ ਜੀ। ਇੱਥੇ ਗੰਦ ਦੇਖ ਲਓ ਕਿੰਨਾ ਜੀ, ਸਰਕਾਰੀ ਕੁਆਟਰਾਂ ਦਾ ਹੀ ਇਹ ਹਾਲ ਆ ਤੇ ਬਾਕੀਆਂ ਦਾ ਕੀ ਬਣੇਗਾ ਜੀ? ਦੇਖੋ ਜੀ, ਠੀਕ ਹੈ, ਜਿੱਥੇ ਹਸਪੀਟਲ ਦੇ ਕੁਆਟਰ ਆ, ਸਰਕਾਰੀ ਕੁਆਟਰ ਆ ਹਸਪੀਟਲ ਦੇ ਜੀ, ਠੀਕ ਹੈ ਜੀ।
ਜਿਹੜਾ ਚੇਅਰਮੈਨ ਸਾਹਿਬ ਦਾ ਆਪਣਾ ਏਰੀਆ ਹੈ, ਉਹਦਾ ਇਹ ਹਾਲ ਹੈ ਤੇ ਦੇਖ ਲਓ।
ਤੇ ਨਾਲੇ ਸਿਵਲ ਸਿਵਲ ਹਸਪੀਟਲ ਵੀ ਜ਼ਿਆਦਾ ਦੂਰੀ ਤੇ ਨਹੀਂ ਹੈਗਾ।
ਆ ਸਾਹਮਣੇ ਸਿਵਲ ਹਸਪੀਟਲ ਆ ਜੀ। ਜੇ ਸਿਵਲ ਹਸਪੀਟਲ ਦੇ ਲਾਗੇ ਹੀ ਇੱਥੇ ਅ, ਜ- ਹੈਗੇ ਸਾਰੇ ਬਿਮਾਰੀਆਂ ਦੇ ਹੱਲ ਹੈਗੇ ਆ ਤੇ ਇਹ ਬਿਮਾਰੀ ਦਾ ਹੱਲ ਕਿਉਂ ਨਹੀਂ ਕਰ ਰਹੇ ਜੀ? ਇਹ ਜਿਹੜੇ ਪਾਣੀ ਦਾ ਗੰਦ ਪਿਆ ਹੋਇਆ, ਇਹ ਬਿਮਾਰੀ ਦਾ ਹੱਲ ਕਿਉਂ ਨਹੀਂ ਕਰ ਰਹੇ ਜੀ?
ਅ, ਕਿਤੇ ਨਾ ਕਿਤੇ ਦੁਕਾਨਦਾਰ ਬਹੁਤ ਨਾਰਾਜ਼ ਨੇ। ਉਹਨਾਂ ਨੇ ਇਹ ਕਿਹਾ ਕਿ ਹਾਂ ਵੀ ਕਿ ਪ੍ਰਸ਼ਾਸਨ ਨੂੰ ਇਸ ਵੱਲ ਜਿਹੜਾ ਹੈ ਖਿਆਲ ਰੱਖਣਾ ਚਾਹੀਦਾ ਹੈ, ਸਾਫ਼ ਸਫਾਈ ਦਾ ਖਿਆਲ ਰੱਖਣਾ ਚਾਹੀਦਾ ਹੈ, ਤਾਂ ਜੋ ਜਿਹੜੇ ਲੋਕ ਜਿਹੜੇ ਹੈਗੇ ਆ ਉਹ ਬਿਮਾਰ ਨਾ ਹੋ ਸਕਣ।
ਆਹ ਦਿਖਾਓ ਜੀ, ਇਹ ਸਾਹਮਣੇ ਦਿਖਾਓ ਮੈਡਮ, ਇਹ ਦਿਖਾਓ ਜੀ।
ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਹੈ ਬਿਲਕੁਲ ਬਲੋਕ ਹੈਗਾ, ਲਿਫਾਫੇ ਜਿਹੜੇ ਹੈਗੇ ਆ ਉਹ ਪਏ ਹੋਏ ਨੇ, ਪਾਣੀ ਦਾ ਨਿਕਾਸ ਦਾ ਕੋਈ ਸਾਧਨ ਨ- ਨਹੀਂ ਹੈਗਾ ਔਰ ਲੋਕਾਂ ਦੀ ਇਹ ਮੰਗ ਹੈਗੀ ਹੈ ਕਿ ਇਸ ਨੂੰ ਜਲਦ ਤੋਂ ਜਲਦ ਜਿਹੜਾ ਹੈ ਉਹ ਅ, ਇਸ ਦਾ ਹੱਲ ਕੀਤਾ ਜਾਵੇ ਤਾਂ ਜੋ ਜਿਹੜਾ ਹੈ ਉਹ ਸਵੱਛ ਭਾਰਤ ਬਿਲਕੁਲ ਸਵੱਛ ਲੱਗੇ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।
ਅ, ਸ- ਸਾਡੇ ਨਾਲ ਇੱਥੋਂ ਇਹ ਸਾਡੇ ਨਾਲ ਸਾਡੇ ਨਾਲ ਨਾਗਪਾਲ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਕਿਸ ਚਿਰ- ਕਿਸ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਆ ਰਹੀ ਹੈ। ਜੀ ਸਰ, ਕੀ ਕਹਿਣਾ ਚਾਹੋਗੇ ਇਸ ਪਰੇਸ਼ਾਨੀ ਬਾਰੇ?
ਇਹ ਪਰੇਸ਼ਾਨੀ ਬੜੀ ਸਿੰਪਲ ਜਿਹੀ ਹੈ। ਇਹ ਕਮੇਟੀ ਘਰ ਵਾਲੇ ਇਸ ਨਾਲੀ ਨੂੰ ਸਾਫ਼ ਕਰਾਉਣ ਤੋਂ ਭੱਜਦੇ ਹੈ। ਪੰਜਾਬੀ 'ਚ ਸਿੱਧੀ ਗੱਲ ਕਹਾਂਗੇ, ਉਹ ਕਰਾਉਣਾ ਹੀ ਨਹੀਂ ਚਾਹੁੰਦੇ ਜਾਂ ਉਹ ਕਰਨਾ ਨਹੀਂ ਚਾਹੁੰਦੇ।
ਅ, ਸਰ, ਕੀ ਕੀ ਕਾਰਨ ਹੈਗਾ, ਕਿਉਂ ਨਹੀਂ ਕਰਨਾ ਚਾਹੁੰਦੇ?
ਜਿਸ ਕਰਕੇ ਇਹ ਕਮੇਟੀ ਵਾਲੇ ਦੱਸਣਗੇ ਕਿਉਂ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਪਤਾ। ਸਾਡੀ ਤਾਂ ਸਮੱਸਿਆ ਹੈਗੀ ਹੈ ਕਿ ਪਾਣੀ ਸਾਲ ਦੇ ਬਾਰਾਂ ਮਹੀਨੇ ਖੜਾ ਹੈ।
ਸਰ, ਇਹ ਇੱਕ
ਔਰ ਇਹ ਪਾਣੀ ਇੱਥੋਂ ਇੱਥੋਂ ਤੋਂ ਲੈ ਕੇ ਡਾਕ ਇਹ ਜਿਹੜੀ ਜਿਸ ਪੁਲੀ ਦੇ ਕੋਲ ਅਸੀਂ ਖੜੇ ਹਾਂ, ਉਸ ਪੁਲੀ ਤੋਂ ਲੈ ਕੇ ਡਾਕਖਾਨੇ ਚੌਂਕ ਤੱਕ ਦੀ ਜਿਹੜੀ ਜਿੱਥੇ ਜਾ ਕੇ ਨਾਲਾ ਮਿਲਦਾ, ਉਹ ਨਾਲਾ ਬੰਦ ਹੈ। ਉਹਨੂੰ ਖੋਲ੍ਹਣ ਲਈ ਕਿਸੇ ਕੋਲ ਟਾਈਮ ਨਹੀਂ ਹੈਗਾ, ਬੰਦੇ ਨਹੀਂ ਹੈਗੇ, ਸੋਰਸਸ ਕਹਿੰਦੇ ਨੇ ਹੈ ਨਹੀਂ ਹੈ। ਤੇ ਇਹ ਤਾਂ ਗਵਰਨਮੈਂਟ ਨੇ ਜਾਂ ਕਮੇਟੀ ਨੇ ਸੋਚਣਾ, ਟੈਕਸਸ ਇੰਨੇ ਇਕੱਠੇ ਕਰਦੇ ਨੇ, ਕਿਉਂ ਨਹੀਂ ਕਰਵਾਉਂਦੇ? ਇਹ ਕਮੇਟੀ ਦੇ ਈਓ ਸਾਹਿਬ ਦੱਸਣਗੇ ਕਿ ਕਿਉਂ ਨਹੀਂ ਕਰਾਉਂਦੇ ਜਾਂ ਉਹਨਾਂ ਕੋਲ ਟਾਈਮ ਨਹੀਂ ਹੈਗਾ। ਉਹਨਾਂ ਦੇ ਸੈਨੇਟਰੀ ਸੁਪਰਵਾਈਜ਼ਰ ਕੀ ਕਰਦੇ ਨੇ, ਉਹਨਾਂ ਨੂੰ ਪਤਾ ਹੋਏਗਾ। ਜਿਹੜੇ ਕਮੇਟੀ ਦੇ ਮੈਂਬਰ ਨੇ, ਇੱਥੋਂ ਤੱਕ ਕਿ ਜਿਹੜਾ ਸਾਡਾ ਇਸ ਏਰੀਏ, ਸਭ ਤੋਂ ਮਜ਼ੇਦਾਰ ਗੱਲ ਹੈ ਕਿ ਇਸ ਏਰੀਆ ਦਾ ਜਿਹੜਾ ਵਾਰਡ ਉਹ ਇਸ ਤਰੀਕੇ ਨਾਲ ਵੰਡਿਆ ਦਾ ਕਿ ਇੱਕ ਘਰ ਕਿਸੇ ਵਾਰਡ 'ਚ ਹੈ ਤੇ ਬਾਕੀ ਕਿਸੇ ਵਾਰਡ 'ਚ ਹੈ, ਖਸਮ ਹੀ ਕੋਈ ਨਹੀਂ ਪੰਜਾਬੀ 'ਚ।
ਖਸਮ ਹੀ ਕੋਈ ਨਹੀਂ।
ਅ, ਕਿਤੇ ਨਾ ਕਿਤੇ ਇਹ ਇੱਕ ਜਣੇ ਦੀ ਪ੍ਰੋਬਲਮ ਨਹੀਂ ਹੈਗੀ, ਇਹ ਸਾਰੇ ਦੀ ਪ੍ਰੋਬਲਮ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਇੱਥੇ ਰਹਿਣ ਵਾਲੇ ਲੋਕ ਹੈਗੇ ਆ, ਚਾਹੇ ਚਾਹੇ ਲੋਕ ਜਿਹੜੇ ਆ ਇੱਥੋਂ ਲੰਘ ਰਹੇ ਨੇ, ਸਾਰੇ ਦੀ ਪ੍ਰੋਬਲਮ ਹੈਗੀ ਹੈ।
ਇਹ ਸਵੱਛ ਭਾਰਤ ਹੈ।
ਕਹਿਣ ਨੂੰ ਤਾਂ ਕਹਿੰਦੇ ਆ ਕਿ ਹਾਂ ਵੀ ਸਵੱਛ ਭਾਰਤ, ਪਰ ਕਿ ਸਵੱਛ ਭਾਰਤ ਕਿਤੇ ਨਹੀਂ ਲੱਭ ਰਿਹਾ ਹੈਗਾ। ਔਰ ਮਹਾਤਮਾ ਗਾਂਧੀ ਜੀ ਦੇ ਕਹੇ ਦੇ ਅਨੁਸਾਰ ਚੱਲਦੇ ਕਿ ਹਾਂ ਵੀ ਕਿ ਆਪਾਂ ਪੂਰਾ ਜਿਹੜਾ ਭਾਰਤ ਜਿਹੜਾ ਹੈਗਾ ਹੈ, ਸਾਡਾ ਇਹ ਸਵੱਛ ਭਾਰਤ ਹੈ, ਪਰ ਸਵੱਛ ਭਾਰਤ ਦੇ ਜਿਹੜੇ ਦਾਅਵੇ ਆ ਉਹ ਖੋਖਲੇ ਕੀਤੇ ਜਾਂਦੇ ਨੇ। ਤੇ ਸਰਕਾਰ ਅੱਗੇ ਬੇਨਤੀ ਹੈ ਕਿ ਇਸ ਜਿਹੜੀ ਸਮੱਸਿਆ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਏ, ਕਿਉਂਕਿ ਥੋੜੇ ਹੀ ਅ, ਦਿਨਾਂ ਬਾਅਦ ਜਿਹੜਾ ਹੈ ਬਰਸਾਤ ਦੇ ਵੀ ਮੌਸਮ ਸ਼ੁਰੂ ਹੋ ਰਹੇ ਨੇ, ਤੇ ਕਿਰਪਾ ਕਰਕੇ ਜਿਹੜਾ ਹੈ ਸਰਕਾਰ ਨੂੰ ਹੈ ਇਸ ਵੱਲ ਜਿਹੜਾ ਖਿਆਲ ਕੀਤਾ ਜਾਵੇ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।